ਆਹ ਦੇਖ ਲਓ ਨੌਜਵਾਨ ਮੁੰਡੇ ਦੀ ਮੰਦਿਰ ਦੇ ਵਿੱਚ ਕਾਲੀ ਕਰਤੂਤ। ਉਹਨੂੰ ਕੀ ਪਤਾ ਸੀ ਕਿ ਉਸ ਦੀਆਂ ਇਹ ਗਲਤ ਹਰਕਤਾਂ ਉੱਥੇ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ। ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਕਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਐਂਟਰੀ ਕਰਕੇ ਇਹ ਨੌਜਵਾਨ ਘਟੀਆ ਕੰਮ ਕਰ ਰਿਹਾ ਹੈ ਤੇ ਇਹ ਸਾਰੀਆਂ ਤਸਵੀਰਾਂ ਕੈਮਰੇ 'ਚ ਕੈਦ ਹੋ ਗਈਆਂ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ। ਮਾਮਲਾ ਪਟਿਆਲਾ ਦੀ ਨਵੀਂ ਅਨਾਜ ਮੰਡੀ ਦਾ, ਜਿੱਥੇ ਪ੍ਰਾਚੀਨ ਸ਼ਿਵ ਮੰਦਿਰ 'ਚ ਚੋਰਾਂ ਦੇ ਵੱਲੋਂ ਵੱਡਾ ਕਾਰਾ ਕਰ ਦਿੱਤਾ ਹੈ। ਮੰਦਿਰ ਦੇ ਵਿੱਚ ਪਏ ਸੱਤ ਗੋਲਕਾਂ ਦੇ ਉੱਤੇ ਹੱਥ ਸਾਫ਼ ਕੀਤਾ ਹੈ ਅਤੇ ਕੁੱਲ ਗੋਲਕ ਦੇ ਵਿੱਚ ਪਏ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਲੁੱਟ ਕੇ ਫਰਾਰ ਹੋ ਗਿਆ।
ਮੇਰਾ ਨਾਮ ਦੀਪਕ ਬਾਂਸਲ, ਮੈਂ ਨਵੀਂ ਅਨਾਜ ਮੰਡੀ ਸ਼ਿਵ ਮੰਦਿਰ ਦੇ ਵਿੱਚ ਆਪਾਂ ਖੜ੍ਹੇ ਹਾਂ ਅੱਜ। ਅੱਜ ਬੜਾ ਹੀ ਸਵੇਰੇ ਚੋਰੀ ਹੋ ਗਈ ਮੰਦਿਰ ਦੇ ਵਿੱਚ, ਜਿੰਨਾ ਕੈਸ਼ ਗੱਲਿਆਂ ਦੇ ਵਿੱਚੋਂ ਕੱਢ ਕੇ ਉਹ ਲੈ ਗਏ। ਸਾਡੇ ਨਾਲ ਉਰੇ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜੀ ਖੜ੍ਹੇ ਆ, ਨਾਲ ਸੈਣੀ ਸਾਹਿਬ ਅਤੇ ਮੰਦਿਰ ਕਮੇਟੀ ਦੇ ਪ੍ਰਧਾਨ ਜੀ ਅਤੇ ਹੋਰ ਸਾਰੇ ਮੈਂਬਰ ਸਾਹਿਬਾਨ ਖੜ੍ਹੇ ਆ।
ਦੀਪਕ ਜੀ, ਕਿੰਨੇ ਸ਼ਖਸ ਸੀ, ਸੀਸੀਟੀਵੀ 'ਚ ਕੀ ਨਜ਼ਰ ਆ ਰਿਹਾ ਤੇ ਕਿੰਨਾ ਕੁ ਨੁਕਸਾਨ ਹੋਇਆ?
ਦੇਖੋ, ਸ਼ਖਸ ਜਿਹੜਾ ਹੈ ਇੱਕ ਬੰਦਾ ਹੀ ਵੜਿਆ ਅਤੇ ਉਹ ਵੜ ਕੇ ਉਰੋਂ ਕੈਂਚੀ ਗੇਟ ਦੇ ਪਹਿਲਾਂ ਜਿੰਦੇ ਤੋੜੇ ਉਹਨੇ, ਫਿਰ ਅੰਦਰ ਗੋਲਕਾਂ ਦੇ ਤੋੜ ਕੇ ਜਿੰਦੇ ਉਹਨੇ ਦੋ ਤਿੰਨ ਘੰਟੇ ਲਗਾਏ। ਬੜੇ ਵੀ ਬੇਖੌਫ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਤਰ੍ਹਾਂ ਦਾ ਡਰ ਨਹੀਂ ਹੈ। ਚੋਰ ਸਵੇਰੇ ਆਇਆ, ਚੋਰੀ ਕਰਕੇ ਲਗਭਗ ਪੱਚੀ ਤੀਹ ਹਜ਼ਾਰ ਰੁਪਏ ਜੋ ਕੈਸ਼ ਉਰੇ ਹੈ ਸੀ ਗੋਲਕਾਂ ਦੇ ਵਿੱਚ, ਉਹ ਉਹਨਾਂ ਨੇ ਚੋਰੀ ਕਰਕੇ ਲੈ ਗਿਆ। ਬੰਦਾ ਇੱਕ ਸੀ, ਸੀਸੀਟੀਵੀ ਦੇ ਵਿੱਚ ਸਾਫ਼ ਉਹਦਾ ਚਿਹਰਾ ਦਿਖ ਰਿਹਾ। ਪੁਲਿਸ ਕਾਰਵਾਈ ਦੇ ਵਿੱਚ ਪੁਲਿਸ ਆ ਗਈ ਸਵੇਰੇ। ਸਾਡੇ ਮੰਤਰੀ ਜੀ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਵੱਲੋਂ ਵੀ ਪੂਰੀ ਸਪੋਰਟ ਜਾਂ ਇਹ 'ਤੇ ਕਾਰਵਾਈ ਕਰਨ ਦਾ ਭਰੋਸਾ ਹੈ। ਪੁਲਿਸ ਆ ਕੇ ਜਿਹੜਾ ਉਹਨਾਂ ਵੱਲੋਂ ਕੰਮ ਹੈ ਅੱਗੇ ਕਰਨ ਵਾਲਾ, ਉਹ ਆਪਣੀ ਤਹਿਕੀਕਾਤ ਕਰ ਰਹੀ ਹੈ। ਬਾਕੀ ਮੈਂ ਇੱਕ ਗੱਲ ਇਹ ਹੈ ਵੀ ਜੇ ਮੰਦਰਾਂ ਦੇ ਵਿੱਚ ਇਹ ਕੰਮ ਹੋਣੇ ਸ਼ੁਰੂ ਹੋ ਗਏ ਵੀ ਆਪਾਂ ਖੜਾਂਗੇ ਕਿੱਥੇ? ਦੇਖੋ, ਬੇਖੌਫ ਚੋਰ ਇੰਨੇ ਬੇਖੌਫ ਹੋ ਗਏ ਵੀ ਕਿਸੇ ਤਰ੍ਹਾਂ ਦਾ ਡਰ ਹੀ ਨਹੀਂ ਉਹਨਾਂ ਦੇ ਮਨ 'ਚ। ਆ ਕੇ ਉਹ ਕਿਤੇ ਵੀ ਦਿਨ ਦਿਹਾੜੇ, ਜੋ ਅੱਜ ਪਟਿਆਲੇ ਦੇ ਵਿੱਚ ਹਾਲਾਤ ਹੈ, ਕਿਤੇ ਵੀ ਗੋਲੀ ਚਲਾ ਦਿੱਤੀ ਜਾਂਦੀ ਹੈ, ਕਿਤੇ ਵੀ ਚੋਰੀ ਕਰ ਦਿੱਤੀ ਜਾਂਦੀ ਹੈ। ਮਤਲਬ ਇਹ ਬੇਖੌਫ ਜਿਹੜਾ ਹੈ ਪੁਲਿਸ ਦਾ ਡਰ, ਉਹ ਪੁਲਿਸ ਨੂੰ ਜ਼ਰੂਰ ਇਹ 'ਤੇ ਟਾਈਟਨੈਸ ਕਰਕੇ ਲੋਕਾਂ ਨੂੰ ਸੁਰੱਖਿਅਤ ਕਰਨਾ ਚਾਹੁੰਦਾ ਚਾਹੀਦਾ ਤਾਂ ਕਿ ਲੋਕ ਔਰ ਮੰਦਰਾਂ ਦੇ ਵਿੱਚ ਜੇ ਭਗਵਾਨ ਨਹੀਂ ਸੇਫ, ਫਿਰ ਰੱਬ ਹੀ ਰਾਖਾ। ਅਤੇ ਇੰਨਾ ਕਹਿੰਦਾ ਹੋਇਆ ਧੰਨਵਾਦ।
ਮੇਰਾ ਨਾਮ ਸਤਵਿੰਦਰ ਸੈਣੀ ਹੈ ਜੀ, ਮੈਂ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਨਵੀਂ ਅਨਾਜ ਮੰਡੀ ਪਟਿਆਲਾ।
ਜੀ ਸੈਣੀ ਸਾਹਿਬ, ਤੁਸੀਂ ਮੌਕੇ ਤੇ ਆਏ ਹੋ, ਕੀ ਲੱਗਦਾ ਹੈ ਕਿਸ ਤਰ੍ਹਾਂ ਦੇ ਹਾਲਾਤ ਨੇ, ਜਿਸ ਤਰ੍ਹਾਂ ਚੋਰੀਆਂ ਵੱਧ ਰਹੀਆਂ ਨੇ?
ਹਾਂ, ਮੈਂ ਮੌਕੇ 'ਤੇ ਸਵੇਰੇ ਸਾਡੇ ਪ੍ਰਧਾਨ ਜੀ ਜਿਹੜੇ ਮੰਦਰ ਕਮੇਟੀ ਦੇ ਸ਼੍ਰੇਸ਼ ਡਕਾਲਾ ਜੀ, ਇਹਨਾਂ ਦਾ ਫੋਨ ਗਿਆ ਮੈਨੂੰ ਅਰਲੀ ਸਾਢੇ ਛੇ ਵਜੇ। ਮੈਂ ਤੁਰੰਤ ਜਦੋਂ ਹੀ ਅੱਧੇ ਘੰਟੇ 'ਚ ਆ ਗਿਆ ਸੀ ਮੰਡੀ 'ਚ, ਮੰਦਰ 'ਚ ਸਾਰਾ ਦੇਖਿਆ। ਮਤਲਬ ਬੜਾ ਮਨ ਨੂੰ ਦੁੱਖ ਲੱਗਿਆ ਜੀ ਇਸ ਚੀਜ਼ ਨੂੰ ਦੇਖ ਕੇ। ਮਤਲਬ ਸਾਡੀ ਹੋਰ ਵੀ ਸਾਡੇ ਬਹੁਤ ਮੰਡੀ ਦੇ ਪਤਵੰਤੇ ਸੱਜਣ ਇਕੱਠੇ ਹੋ ਗਏ ਸੀ, ਸਾਰਿਆਂ ਦਾ ਮਨ ਬੜਾ ਦੁਖੀ ਸੀ ਇਸ ਗੱਲੋਂ। ਪਰ ਮੈਂ
ਤੁਸੀਂ ਅੱਗੇ ਕੋਈ ਕਾਰਵਾਈ ਵਾਸਤੇ ਅਧਿਕਾਰੀਆਂ ਨਾਲ ਕੋਈ ਗੱਲ ਕੀਤੀ?
ਹਾਂ, ਮੇਰੀ ਗੱਲ ਜਿਹੜੇ ਨਵੇਂ ਇੰਸਪੈਕਟਰ ਹੈ ਆਏ ਦਾਣਾ ਮੰਡੀ ਇੰਚਾਰਜ, ਉਹਨਾਂ ਨਾਲ ਗੱਲ ਹੋ ਗਈ ਸੀ। ਉਹਨਾਂ ਨੇ ਤੁਰੰਤ ਆਪਣੀ ਜਿਹੜਾ ਡਿਊਟੀ ਅਫਸਰ ਸੀ ਰਾਤ ਦਾ, ਉਹ ਭੇਜਿਆ ਅਤੇ ਬਾਕੀ ਸਾਡੇ ਮਾਨਯੋਗ health minister doctor Balvir Saini, ਸਵੇਰੇ ਉਹਨਾਂ ਦਾ ਫੋਨ ਆ ਗਿਆ ਸੀ, ਮੇਰੀ ਕਾਫੀ ਡਿਟੇਲ 'ਚ ਗੱਲ ਹੋਈ। ਈਵਨ ਉਹਨਾਂ ਨੇ ਕਿਹਾ ਮੈਂ ਐਸ ਐਸ ਪੀ ਸਾਹਿਬ ਨੂੰ ਡਾਇਰੈਕਸ਼ਨ ਦਿੰਦਾ ਵੀ ਇਹਦੇ 'ਚ ਕੋਈ ਢਿੱਲ ਨਹੀਂ ਰਹਿਣੀ ਚਾਹੀਦੀ, ਬੰਦਾ ਬਿਲਕੁਲ ਅਰੈਸਟ ਹੋਊਗਾ। ਬਿਲਕੁਲ ਖੌਫ ਪਾਇਆ ਜਾਏ ਜੀ, ਖੌਫ ਵੀ ਹੈ, ਰੋਸ ਵੀ ਹੈ ਸਾਨੂੰ ਇਸ ਗੱਲ ਦਾ ਵੀ ਜੇ ਸਾਡੇ ਇਹਨਾਂ ਮੰਦਰਾਂ ਗੁਰਦੁਆਰਿਆਂ 'ਚ, ਜਿਨ੍ਹਾਂ ਦੇ ਸਦਾ ਅਸੀਂ ਚਰਨਾਂ 'ਚ ਰਹਿੰਦੇ ਹਾਂ, ਇੱਥੇ ਆ ਕੇ ਚੋਰ ਬੇਖੌਫ ਹੋ ਕੇ ਅੰਦਰ ਘੁੰਮ ਰਿਹਾ, ਇਕੱਲਾ ਬੰਦਾ, ਕੋਈ ਉਹਨੂੰ ਡਰ ਨਹੀਂ ਸੀ ਕਿਸੇ ਦਾ ਵੀ। ਜੋ ਉਹਦੀ ਫੋਟੋਆਂ ਆਈਆਂ ਇਹਦੇ 'ਚ ਸੀ ਸੀ ਟੀ ਵੀ ਕੈਮਰਿਆਂ 'ਚ ਸਾਰੀਆਂ, ਮਤਲਬ ਬੜੇ ਹੌਸਲੇ ਨਾਲ ਉਹਨੇ ਕੰਮ ਕੀਤਾ ਬੰਦੇ ਨੇ। ਅਸੀਂ ਸਾਰੇ ਇਸ ਗੱਲ ਤੋਂ ਬਹੁਤ ਹੈਰਾਨ ਹਾਂ। ਸੋ ਮੈਂ ਤਾਂ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਵੀ ਕਹਾਂਗਾ ਕਿ ਮਤਲਬ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜੋ ਪਟਿਆਲੇ 'ਚ ਰੌਲਾ ਚੱਲ ਰਿਹਾ ਵਾਰਦਾਤਾਂ ਦਾ ਜਾਂ ਜੋ ਵੀ ਹੈ, ਮਤਲਬ ਹੁਣ ਤਾਂ ਧਾਰਮਿਕ ਸਥਾਨਾਂ ਦੀ ਗੱਲ ਆ ਗਈ ਵੀ ਆਪ ਇੰਟਰਸਟ ਲੈ ਕੇ ਚਾਹੇ ਰਾਤ ਦੀ ਗਸ਼ਤ ਆਪ ਲਵਾਉਣ, ਚਾਹੇ ਆਪ ਆਪਣੇ ਇੰਸਪੈਕਟਰਾਂ ਨੂੰ, ਐਸ ਐਸ ਪੀ ਨੂੰ, ਡੀ ਐਸ ਪੀ ਨੂੰ, ਕਿਸੇ ਨੂੰ ਵੀ ਇੰਸਟਰਕਸ਼ਨਾਂ ਦੇਣ ਤਾਂ ਕਿ ਇੱਦਾਂ ਮੁੜ ਕੇ ਇੱਦਾਂ ਦੀ ਹਰਕਤ ਕੋਈ ਕਰ ਨਾ ਸਕੇ ਕਿਸੇ ਵੀ ਧਾਰਮਿਕ ਅਦਾਰੇ 'ਚ ਜਾ ਕੇ। ਸੋ ਇਹ ਬਹੁਤ ਇੱਕ ਨਿੰਦਣਯੋਗ ਘਟਨਾ ਹੈ।
ਦੇਖਿਆ ਜਾਵੇ ਤਾਂ ਚੋਰ ਇੰਨੇ ਬੇਖੌਫ ਹੋ ਗਏ ਨੇ ਕਿ ਇਹ ਸ਼ਰੇਆਮ ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਪੁਲਿਸ ਦਾ ਤਾਂ ਛੱਡੋ, ਹੁਣ ਇਹਨਾਂ ਨੂੰ ਤਾਂ ਰੱਬ ਦੇ ਘਰ ਦਾ ਵੀ ਡਰ ਨਹੀਂ ਅਤੇ ਉੱਥੇ ਵੀ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਪਟਿਆਲਾ ਤੋਂ ਅਵਿਨਾਸ਼ ਕੰਬੋਜ ਦੀ ਰਿਪੋਰਟ।